ਇਨਾਮਾ ਜੀ ਦਿਵਅਸ਼ ਕੁਲ ਜੀ ਦਿਵਅਸ਼ ਕੁਲ ਜੀ ਆਪਣੀ ਕਿਚੀ ਦੀ ਦੁਕਾਨ ਹੈ ਜੀ ਆਪਣੀ ਦਵਾਈਆਂ ਦੀ ਦੁਕਾਨ ਹੈ ਜੀ ਪੰਜਾਬ ਫਾਰਮਾ ਡਿਸਟ੍ਰੀਬਿਊਟਰ ਕਿੱਥੇ ਹੈ ਜੀ ਆਪਣੀ ਹਟਾਇਬਾਟ ਜਮਾ ਸਾਹਮਣੇ ਜੀ ਕੀ ਗੱਲ ਹੋਈ ਹੈ ਜੀ ਅੱਜ ਸਵੇਰ 6 ਵਜੇ ਫੋਨ ਆਇਆ ਜੀ ਕਿ ਦੁਕਾਨ ਤੇ ਚੋਰੀ ਹੋ ਗਈ ਹੈ ਆ ਕੇ ਦੇਖਿਆ ਤਾਂ ਸਾਰਾ ਗੱਲਾ ਖਾਲੀ ਕੀਤਾ ਹੋਇਆ ਸੀਗਾ ਸ੍ਰਿੰਜਾ ਵਗੈਰਾ ਦੇ ਡੱਬੇ ਵੀ ਤੋੜੇ ਹੋਏ ਸੀਗੇ ਤੇ ਸ੍ਰਿੰਜਾ ਵੀ ਲਗਾਈਆਂ ਹੋਈਆਂ ਸੀਗੀਆਂ ਅਚਨ ਨਸ਼ੇ ਦਾ ਸੇਵਨ ਵੀ ਹੈ ਹਾਂ ਜੀ ਨਸ਼ੇ ਦਾ ਸੇਵਨ ਵੀ ਕਰਾ ਦੁਕਾਨ ਤੇ ਕੀਤਾ ਗਿਆ ਪਰ ਤੋਂ ਟੀਕੇ ਆਪਣੇ ਜੇਬ ਵਿੱਚੋਂ ਲੈ ਕੇ ਆਇਆ ਸੀਗਾ ਇਹ ਕੋ ਸਮਾਨ ਲੱਗੇ ਉਹ ਸੁੰਝਾ ਵੀ ਲੱਗੇ ਨਾਲ ਸੁੰਝਾ ਲੱਗੇ ਜੀ ਕੈਸ਼ ਲੱਗੇ ਜੀ ਚੈੱਕ ਬੁੱਕ ਪਈ ਸੀ ਚੈੱਕ اٹੇ ਹੋਏ ਸੀ ਉਹ ਵੀ ਲੱਗੇ ਜੀ ਕਿੰਨੀਾਂ ਚੀਜ਼ ਕਰਦੇ ਹੋ ਕੀ ਇਹਦੀ ਸੁਣਵਾਈ ਕੀਤੀ ਜਾਵੇ ਜੀ ਕਿੰਨੀਆਂ ਦੁਕਾਨਾਂ ਤੇ ਹੋਈ ਹੈ ਚੋਰੀ ਤੇ ਪੰਜ ਤੋਂ 6 ਦੁਕਾਨਾਂ ਦੀ ਆਵਾਜ਼ ਆਈ ਹੈ ਜੀ ਕਿੰਨਿਆਂ ਦਾ ਮਤਲਬ ਕਿ ਪੈਸੇ ਹੋਏ ਹੈ ਜਿਹੜੇ ਇੱਕ ਦੁਕਾਨ ਦੇ 10000 ਰੁਪਏ ਦਾ ਨਿਯੋਗ ਹੈਗਾ ਜੀ ਤੇ ਬਾਕੀ 55 ਚੈੱਕ ਵਗੈਰਾ ਜਿਹੜਾ ਵੀ ਹੈਗਾ ਜੀ ਤੇ ਨਾਲ ਵਾਲੀਆਂ ਦੁਕਾਨਾਂ ਦੇ ਕਿੰਨੇ ਕਿੰਨੇ ਨਾਲ ਦੁਕਾਨ ਤੇ ਜਿਹੜਾ ਉਹਨਰੇ ਇਕੱਠੇ ਦੀਂ ਦੀ ਕਮਾਈ ਸੀ ਉਹ ਸਾਰਾ ਗੱਲੇ ਵਿੱਚ ਪੈਸੇ ਉਹ ਸਾਰਾ ਲੈ ਗਏ ਬੱਟੋ ਮਾਉਂਟ ਆਪ ਕਿੱਥੋਂ ਆਈ ਕਿੱਥੋਂ ਐ ਟੋਲ ਰੇ ਬੇ ਰੁਖਾ ਉਪਰ ਹੈ ਜੀ ਕੋਠੇ ਰੋ ਹੈ ਬੈਕ ਸਾਈਡ ਤੋਂ ਹੈ ਬੈਕ ਸਾਈਡ ਤੋਂ ਆਏ ਨੇ ਜੀ